ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਬੱਸੀਏ ਆਏ ਸੀ ਜੀ, ਰਾਏਕੋਟ ਦੇ ਕਰੀਬ ਕੋਈ 3-4 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਜੀ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਾਂ ਆਲ ਪੰਜਾਬ ਟੂਰ ਕਰਦੇ ਆ ਜੀ। ਆਪਣਾ ਅੱਜ ਰਾਏਕੋਟ ਮਲੇਰਕੋਟਲਾ ਜਗਰਾਉਂ ਸਾਈਡ ਦਾ ਟੂਰ ਸੀ ਤੇ ਬਾਈ ਜੀ ਆਪਣੇ ਟੂਰ ਗਰੁੱਪ ਚ ਐਡ ਆ। ਕਰੀਬ ਕਰੀਬ ਆਪਣੀ ਚੌਥੀ ਤੋਂ ਪੰਜਵੀਂ ਵਿਜ਼ਿਟ ਹੈ ਇਹਨਾਂ ਦੇ ਘਰੇ। ਉਹ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਏ ਤੇ ਕਿਦੋਂ ਆਏ ਸੀਗੇ ਜੀ। ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ 9815844096 ਤੇ ਹੈਲੋ ਲਿਖ ਕੇ ਆਪਦੇ ਏਰੀਏ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ, ਜਿਹੜੇ ਬੰਦੇ ਨੇ ਆਪਣੇ ਟੂਰ ਗਰੁੱਪ 'ਚ ਐਡ ਹੋਣਾ ਤੇ ਜਿਹਨੇ ਆਪਾਂ ਨੂੰ ਆਪਣੇ ਪਸ਼ੂਆਂ ਦੇ ਘਰੇ ਬੁਲਾਉਣਾ ਜੀ। ਹਾਂ, ਜੇ ਕੋਈ ਰਾਏ ਲੈਣੀ ਆ ਤਾਂ ਤੁਸੀਂ ਮੇਰੇ ਤੋਂ ਪਰਸਨਲ ਫੋਨ ਕਰਕੇ ਪੁੱਛ ਸਕਦੇ ਆ, ਉਹਦੇ ਵਾਸਤੇ ਟੂਰ ਗਰੁੱਪ 'ਚ ਐਡ ਹੋਣ ਦੀ ਲੋੜ ਨਹੀਂ ਜੀ। ਗੱਲ ਕਰਾਂਗੇ ਬਾਈ ਦੇ, ਅੱਜ ਆਪਾਂ ਦੋ ਪਸ਼ੂਆਂ ਤੇ ਆਏ ਆ ਜੀ। ਇੱਕ ਤਾਂ ਸਾਹਮਣੀ ਗਾਂ ਜੀ, ਠੀਕ ਹੈ, ਇਹਨੂੰ ਰਿਪੀਟਰ ਨਹੀਂ ਕਹਿ ਸਕਦੇ, ਇਹ ਗਾਂ ਹੀਟ 'ਚ ਨਹੀਂ ਆਉਂਦੀ ਜੀ, ਠੀਕ ਹੈ। ਤੇ ਹਾਰਮੋਨ ਵਗੈਰਾ ਦੇ ਕੇ ਬਾਈ ਨੇ ਸੈਂਕਰੋ ਕੀਤੀ ਵੀ ਹੈ, ਪਰ ਉਵੇਂ ਹੀਟ 'ਚ ਨਹੀਂ ਆਏਗੀ ਪ੍ਰੋਪਰ। ਅੱਜ ਇਹਦੇ ਦਵਾਈ ਭਰ ਕੇ ਇਹਨੂੰ ਸਪਲੀਮੈਂਟ ਲਿਖ ਕੇ ਦਿੱਤਾ ਤੇ ਸਹੀ ਹੋ ਜਾਊਗਾ। ਸ਼ੁਰੂ 'ਚ ਜਦੋਂ ਆਪਾਂ ਬਾਈ ਦੇ ਆਏ ਆ, ਉਦੋਂ ਆਹ ਗਾਂ ਬਾਈ ਦੀ ਬਿਮਾਰ ਸੀਗੀ ਜੀ, ਬਹੁਤ ਜ਼ਿਆਦਾ ਬਿਮਾਰ ਸੀ। ਤੇ ਇੱਥੋਂ ਇਹਨਾਂ ਨੇ ਟ੍ਰੀਟਮੈਂਟ ਇਹਦਾ ਕਰਵਾਇਆ ਸੀਗਾ ਤੇ ਪਰ ਇਹਦੇ ਨਾਲ ਗਲੈਂਡ ਬਣੇ ਹੋਏ ਸੀ ਗਲ 'ਚ ਜੀ, ਉਦੋਂ ਦੀ ਗਾਂ ਟੁੱਟ ਵੀ ਗਈ ਹੈ। ਤੇ ਪਰ ਅੱਜ ਇਹਨੂੰ ਅੰਦਰੋਂ ਚੈੱਕ ਕੀਤਾ, ਗਾਂ ਸਹੀ ਹੈ। ਇੱਕ ਤਾਂ ਬਾਈ ਦੀ ਇਹ ਗਾਂ ਤੇ ਇੱਕ ਉਹ ਆ, ਦੂਜੇ ਸਾਰੇ ਪਸ਼ੂ ਓਵਰਆਲ ਬਾਈ ਦੇ ਗੱਭਣ। ਆਹ ਗਾਂ ਬਾਈ ਨੇ ਅੱਜ ਨਵੀਂ ਲਈ ਹੈ, ਕਿਉਂ ਕੰਮ ਬਾਈ ਨੇ ਵਧਾ ਲਿਆ। ਜਿੱਦੇ ਮੈਂ ਸ਼ੁਰੂ 'ਚ ਪਹਿਲੇ ਦਿਨ ਆਇਆ ਤਾਂ ਇੱਧਰ ਇੱਧਰ ਹੀ ਪਸ਼ੂ ਸੀਗੇ। ਉਹ ਜਿਹੜੀਆਂ ਵੱਛੀਆਂ ਤੁਹਾਨੂੰ ਪਰਲੇ ਪਾਸੇ ਦਿਖਾਵਾਂਗੇ, ਉਹਨਾਂ 'ਚੋਂ ਕੋਈ ਵੱਛੀ ਨਹੀਂ ਸੀਗੀ, ਠੀਕ ਹੈ। ਤੇ ਆਹ ਗਾਂ ਤੇ ਆਪਾਂ ਸ਼ੁਰੂ 'ਚ ਬਾਈ ਦੇ ਆਏ ਸੀਗੇ, ਉਦੋਂ ਇਹਦੇ 'ਚ ਖੂਨ ਘੱਟ ਸੀਗਾ ਜੀ ਤੇ ਗਲੈਂਡ ਬਣੇ ਹੋਏ ਸੀਗੇ ਤੇ ਗਾਂ ਦਾ ਟ੍ਰੀਟਮੈਂਟ ਕੀਤਾ ਤੇ ਗਾਂ ਚਲੋ ਸੈੱਟ ਹੋ ਗਈ, ਰਿਕਵਰ ਹੋ ਗਈ ਜੀ, ਠੀਕ ਹੈ। ਉਦੋਂ ਜੇ ਕੋਈ ਪ੍ਰੋਬਲਮ ਗਾਂ 'ਚ ਆ ਜਾਂਦੀ, ਫਿਰ ਬੰਦੇ ਦਾ ਮਨ ਨਹੀਂ ਕਰਦਾ, ਕਿਉਂ ਬਾਈ ਨੇ ਉਦੋਂ ਸ਼ੁਰੂ ਕੀਤਾ ਇਹ ਮਨਦੀਪ, ਉਦੋਂ ਨਵਾਂ ਨਵਾਂ ਹੀ ਸ਼ੁਰੂ ਕੀਤਾ ਇਹ।
ਨਵਾਂ ਹੀ ਬਾਈ, ਮਤਲਬ ਆਹ ਜਨਵਰੀ ਜਾਂ ਫਰਵਰੀ ਆਪਾਂ ਨੂੰ ਸਟਾਰਟਿੰਗ ਹੋਣ ਸਾਲ ਹੋਣਾ ਜੀ।
ਸਾਲ ਹੋਣਾ, ਹਾਂ।
ਸਹੀ ਸਹੀ।
ਤੇ ਜੇ ਉਦੋਂ ਆ ਗਾਂ ਨੂੰ ਕੋਈ ਦਿੱਕਤ ਆ ਜਾਂਦੀ, ਮਨ ਟੁੱਟ ਜਾਂਦਾ ਹਨਾ।
ਲਈ ਬਹੁਤ ਮਹਿੰਗੀ ਸੀ ਬਾਈ, ਮੈਂ 1 ਲੱਖ 10 ਹਜ਼ਾਰ ਦੀ ਲਈ ਸੀ।
ਹਾਂ, ਅੱਛਾ, 1.10 ਦੀ ਲਈ ਸੀ।
ਹਾਂ, ਦੁੱਧ 34 35 ਕਿਲੋ ਸੀ ਇਹਦੇ ਥੱਲੇ।
ਤੇ ਜਿੱਦੇ ਮੈਂ ਆਇਆ ਬਾਈ, ਉਦੋਂ ਮੈਨੂੰ ਲੱਗਦਾ ਘਟੀ ਪਈ ਸੀ ਦੁੱਧ ਜਮਾਂ ਹਨਾ,
ਉਦੋਂ ਦਾ ਵੀਰੇ ਮਸਾਂ ਸਮਝ ਲਓ ਮਗਰੋਂ ਖੜੀ ਹੋ ਕੇ ਮੂਹਰਲੇ ਗੋਡੇ ਵਾਹਵਾ ਟਾਈਮ ਬਾਅਦ ਚੱਕਦੀ ਸੀ।
ਚੱਕਦੀ ਸੀਗੀ। ਹਾਂ ਬਈ, ਇਹਦੇ
ਹਾਂ, ਖੂਨ ਘਟਿਆ ਹੋਇਆ ਸੀਗਾ, ਇਨਫੈਕਸ਼ਨ ਫੁਕਸ਼ਨ ਬੁਖਾਰ ਸਭ ਕੁਝ ਹੀ ਸੀਗਾ ਇਹਨੂੰ।
ਵਾਹਵਾ ਕੁਛ ਜਿਹਾ ਸੀ। ਹਾਂ, ਇਹ ਗਾਂ ਰਿਕਵਰ ਹੋ ਗਈ ਸੀ ਹਨਾ।
ਹਾਂ ਹਾਂ, ਇਹ ਹੋ ਗਈ, ਹਾਂ ਵਧੀਆ।
ਫਿਰ ਦੋ ਵਾਰੀ ਤਾਂ ਸ਼ਾਇਦ ਮੈਂ ਇਹਦੇ ਤੇ ਹੀ ਆਇਆ ਹਨਾ, ਦੋ ਵਾਰੀ ਇਹਦੇ ਤੇ ਆਏ ਆ।
ਇਹ ਤੇ ਹੀ ਆਇਆ ਵੀਰੇ, ਹਾਂ ਸਪੈਸ਼ਲ ਆਪਾਂ।
ਹਾਂ, ਉਦੋਂ ਤੋਂ ਕੋਈ ਰਿਪੀਟ ਬਰੀਡਿੰਗ ਦੀ ਤਾਂ ਹਜੇ ਤੱਕ ਵੀ ਬਾਈ ਦੇ ਹਾਂ
ਹਾਂ ਹਾਂ, ਨਹੀਂ ਰਿਪੀਟ ਵਾਲਾ ਕੋਈ ਚੱਕਰ ਨਹੀਂ, ਬਸ ਮਤਲਬ ਆਹੀ ਇਨਫੈਕਸ਼ਨ ਹੋ ਗਿਆ ਜਾਂ ਵੀਕ ਹੋਈ ਵੀ ਥੋੜੀ ਜਿਹੀ ਬਸ ਇਹਦੇ ਕਰਕੇ ਹੀ ਆ।
ਵੀਕ ਹੋਈ ਸੀ। ਹਾਂ, ਰਿਪੀਟ ਬਰੀਡਿੰਗ ਵਾਲੀ ਤਾਂ ਬਾਈ ਦੇ ਹਜੇ ਵੀ ਕੋਈ ਸਮੱਸਿਆ ਨਹੀਂ, ਕਿਉਂ ਰਿਪੀਟ ਬਰੀਡਿੰਗ ਵਾਲੀ ਆਪਣੇ ਸਾਲ 'ਚ ਤਾਂ ਸਾਹਮਣੇ ਆਉਂਦੀ ਨਹੀਂ ਜੀ, ਕਿਉਂ ਸਾਲ ਬਾਈ ਨੂੰ ਹਜੇ ਹੋਣਾ ਕੰਮ ਸ਼ੁਰੂ ਕੀਤੇ ਨੂੰ, ਠੀਕ ਹੈ। ਤੇ ਬਾਈ ਨੇ ਵਧੀਆ ਮੰਨ ਲਓ ਇੱਧਰ ਥਾਂ ਖੁੱਲਾ ਬਾਈ ਕੋਲੇ ਸਾਈਡ ਤੇ ਆ ਘਰ ਤੋਂ, ਠੀਕ ਹੈ। ਇੱਕ ਵਹਿੜ ਬਾਈ ਲੈ ਕੇ ਆਏ ਸੀਗੇ ਤੇ ਵਹਿੜ ਬਾਈ ਨੂੰ ਮਿਲੀ ਵੀ ਹਿਸਾਬ 'ਚ ਹੀ ਸੀਗੀ। ਤੇ ਸ਼ੁਰੂ 'ਚ ਉਦੋਂ ਮੈਂ ਟੂਰ 'ਚ ਇੱਧਰ ਆਇਆ ਹੋਇਆ ਸੀ ਤੇ ਬਾਈ ਨੇ ਸੱਦਿਆ, ਕਹਿੰਦੇ ਵੀ ਡਾਕਟਰ ਸਾਹਿਬ ਆਪਾਂ ਵਹਿੜ ਲਈ ਆ ਤੇ ਚੈੱਕ ਕਰ ਜਿਓ ਜੀ, ਠੀਕ ਹੈ ਜੀ। ਆਹ ਵਹਿੜ ਬਾਈ ਨੇ ਖਰੀਦੀ ਸੀਗੀ, ਠੀਕ ਹੈ, ਸ਼ਾਇਦ ਹਜੇ ਵੀ ਮੂੰਹ ਤੋਂ ਖੀਰੀ ਹੋਊਗੀ। ਮੰਨ ਲਓ ਮੇਰੇ ਹੱਥ ਪਾਉਣ ਦੇ ਹਿਸਾਬ ਨਾਲ ਮੈਨੂੰ ਲੱਗਿਆ ਵੀ 3-4 ਹੀਟਾਂ 'ਚ ਵਹਿੜ ਆ ਚੁੱਕੀ ਆ। ਬਾਈ ਨੂੰ ਮੈਂ ਦੱਸਿਆ ਵੀ, ਮੈਂ ਕਿਹਾ ਹੋ ਸਕਦਾ ਵੀ ਰਿਪੀਟ ਕੀਤਾ ਹੋਵੇ ਵਹਿੜ ਨੇ, ਤੇ ਦੋ ਤਿੰਨ ਵਾਰੀ ਹੋ ਸਕਦਾ ਇਹਨੇ ਰਿਪੀਟ ਕੀਤਾ ਹੀ ਹੋਊਗਾ ਜੀ, ਠੀਕ ਹੈ। ਤੇ ਆਪਾਂ ਇਹਦੇ ਟੂਰ 'ਚ ਆਇਆਂ ਨੇ ਬਾਈ ਨੇ ਤਾਂ ਆਪਾਂ ਨੂੰ ਚੈੱਕ ਕਰਨ ਨੂੰ ਹੀ ਸੱਦਿਆ ਸੀਗਾ, ਪਰ ਮੈਂ ਇਹਦੇ ਚੈੱਕ ਕਰਕੇ ਜਦੋਂ ਦੇਖਿਆ, ਮੈਂ ਕਿਹਾ ਯਾਰ ਮਨਦੀਪ ਵੀ ਵਧੀਆ ਹੀਟ ਆ ਬਾਈ। ਤੇ ਇਹ ਕਹਿੰਦੇ ਬਾਈ ਟੀਕਾ ਭਰ ਦਿਓ ਫਿਰ। ਤੇ ਆਪਾਂ ਇਹਦੇ ਪਾਈਪਰ ਲਾ ਕੇ ਤੇ ਮੈਂ ਬਾਈ ਨੂੰ ਦੱਸਤਾ ਸੀ, ਮੈਂ ਕਿਹਾ ਬਾਈ ਇਹਦੇ ਦਿਨ ਲਿਖ ਲਾ, ਨੋਟ ਕਰ ਲਾ, ਇਹ ਹੈਲਦੀ ਨਹੀਂ, ਗਾਰੰਟੀ ਹੈ। ਤੇ ਚੈੱਕ ਕਰਵਾ ਲਈ ਬਾਈ?
ਹਾਂ ਵੀਰੇ, ਚੈੱਕ ਕਰਾ ਲਈ ਸੀ।
ਗੱਭਣ ਆ ਨਾ?
ਹਾਂ, 21 ਦਿਨਾਂ ਬਾਅਦ ਹੀ ਪਤਾ ਲੱਗ ਗਿਆ ਸੀ। 21 ਕਿਉਂ, ਇੱਕ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀਗਾ ਜਦੋਂ ਕਹਿਦਾ ਸੀਗਾ ਵੀ ਗੱਭਣ ਆ ਬਸ ਹੁਣ।
ਹਾਂ ਸਹੀ, ਹਾਂ ਗੱਭਣ ਆ, ਹਾਂ ਸਹੀ ਹੈ। ਤੇ ਇਹ ਬਾਈ ਇੱਕ ਹੀ ਸਟਰਾ ਭਰਿਆ ਨਾ ਪਾਈਪਰ ਦਾ, ਇੱਕੋ ਹੀ ਸਟਰਾ ਭਰਿਆ ਸੀਗਾ ਹਨਾ।
ਇੱਕ ਹੀ ਸਟਰਾ ਭਰਿਆ ਸੀ ਇਹਦੇ ਆਪਾਂ ਪੈਪਰ ਦਾ, ਹਾਂ ਇੱਕ ਹੀ ਭਰਿਆ ਵਾ।
ਮੰਨ ਲਓ ਵੀ AI ਤਾਂ ਆਪਾਂ ਇਹ ਵੈੜ ਤੇ ਹੀ ਹਜੇ ਤੱਕ ਕੀਤੀ ਹੈ ਬਾਈ ਦੇ ਘਰੇ, ਕਿਉਂ ਰਿਪੀਟ ਬਰੀਡਿੰਗ ਵਾਲੀ ਤੁਹਾਨੂੰ ਦੱਸਿਆ ਕੋਈ ਸਮੱਸਿਆ ਨਹੀਂ ਸੀ। ਇਹ ਵੈੜ ਬਾਈ ਨੂੰ 8000 ਰੁਪਏ ਚ ਪਈ ਸੀ, ਦੇਖ ਲਓ ਜੀ ਤੁਸੀਂ, ਐਵੇਂ ਤਾਂ ਹੁਣ ਐਡੀ ਚੰਗੀ ਵੈੜ ਕੋਈ ਫੜਾਉਂਦਾ ਨਹੀਂ ਜੇ।
ਹੁਣ ਤਾਂ ਵੀਰੇ 60-65 ਹਜ਼ਾਰ ਦੀ ਵੀ ਨਹੀਂ ਦੇਣੀ ਕਿਸੇ ਨੇ।
ਹਾਂ ਉਹੀ ਗੱਲ ਆ ਨਾ ਵੀ ਜੇ ਕੋਈ ਰਿਪੀਟ ਵਾਲੀ ਸਮੱਸਿਆ ਸੀਗੀ ਫੇਰ ਹੀ ਕਿਸੇ ਨੇ ਦਿੱਤੀ ਆ। ਮੰਨ
ਖੀਰੀ ਆ ਨਾਲੇ ਆ ਸਾਰੀਆਂ ਗਾਈਆਂ ਨਾਲੋਂ ਵੀ ਉੱਚੀ ਹੋਊ ਆਪਣਾ।
ਸਾਰਿਆਂ ਨਾਲੋਂ ਉੱਚੀ ਆ, ਹਾਂ ABS ਦੇ ਚੰਗੇ ਟੀਕੇ ਦੀ ਹੈ ਕਿਸੇ ਦੀ।
ਚੰਗੇ ਟੀਕੇ ਦੀ ਕਰਕੇ, ਇਹਦੇ ਕਰਕੇ ਆਪਾਂ ਪੈਸੇ ਲਾਤੇ, ਮੈਂ ਦੇਖੀ ਜਾਊ ਕਿਸਮਤ।
ਹਾਂ ਇਹ ਮਨਦੀਪ ਕਿੰਨੇ ਦੀ ਖਰੀਦੀ ਵੱਛੀ ਬਾਈ ਆਪਾਂ?
ਇਹ ਤਾਂ ਵੀਰੇ ਆਪਣੇ ਘਰ ਦੀ ਸੀਗੀ ਨਾਲ ਉਹਦੇ ਪਹਿਲਾਂ।
ਇਹ ਉਹਦੇ ਨਾਲ ਸੀ। ਹਾਂ ਹਾਂ ਹਾਂ।
ਹਾਂ, ਉਹਦੇ ਘਰ ਦੀ ਸੀਗੀ, ਆ ਵੀ ਘਰ ਦੀ, ਉਹ ਆਪਾਂ ਮੰਡੀ ਤੋਂ ਲਈਆਂ ਸੀਗੀਆਂ।
ਤੇ ਆ ਦੋ ਖਰੀਦੀਆਂ ਬਾਈ ਹਨਾ ਤੁਸੀਂ, ਇਹ ਕਿੰਨੇ ਕਿੰਨੇ ਦੀਆਂ ਖਰੀਦੀਆਂ ਬਾਈ?
ਇਹ ਤਾਂ ਵੀਰੇ ਆਪਾਂ ਨੂੰ ਉਦੋਂ ਮੈਨੂੰ 18-20 ਕੁ ਦੋਨੇ ਪਈਆਂ ਸੀਗੀਆਂ।
ਅੱਛਾ 18 20 ਚ, ਠੀਕ ਹੈ ਬਾਈ।
ਹਾਂ,
ਕਿੰਨਾ ਚਿਰ ਹੋ ਗਿਆ? ਮੈਨੂੰ ਲੱਗਦਾ 3-4 ਮਹੀਨੇ ਹੋਏ ਹਨਾ, 3-4 ਮਹੀਨੇ ਹੋਏ ਆ।
ਇੰਨੇ ਕੀ ਹੋਇਆ ਬਸ 3-4 ਮਹੀਨੇ ਉਦੋਂ ਬਾਅਦ ਆ।
ਜਦੋਂ ਮੈਂ ਆਇਆ ਉਸ ਤੋਂ ਬਾਅਦ ਉਦੋਂ ਤਾਂ ਤੇਰੇ ਕੋਲੇ ਇੱਧਰਲਾ ਪਾਸਾ ਤਾਂ ਹੈ ਹੀ ਨਹੀਂ ਸੀ ਹਨਾ,
ਹਾਂ ਬਸ, ਹਾਂ ਨਹੀਂ ਆ ਬਸ ਇਹਨੂੰ ਪੰਜਵਾਂ ਮਹੀਨਾ ਲੱਗ ਗਿਆ, ਉਦੋਂ ਲਾਸਟ ਆਏ ਹੋ ਤੁਸੀਂ।
ਉਹਦੇ ਲਾਸਟ ਆਇਆ।
ਹਾਂ, ਉਦੋਂ ਬਾਅਦ ਚੋਂ ਲਈਆਂ ਇਹ ਫਿਰ।
ਹਾਂ ਹਾਂ ਹਾਂ, ਮੰਨ ਲਓ ਇਹ ਤਾਂ ਆਪਾਂ ਨੂੰ ਰਾਸ ਆ ਗਈ, ਇੱਕੇ ਟੀਕੇ ਤੇ ਗੱਭਣ ਹੋ ਗਈ ਹਨਾ।
ਹਾਂ, ਇੱਕੋ ਤੇ ਟੀਕੇ ਤੇ। ਹਾਂ ਬਸ ਇਹਨੂੰ ਆਪਾਂ ਜਨਵਰੀ ਤੱਕ ਕਰ ਲਾਂਗੇ ਇਹਨਾਂ ਨੂੰ।
ਤੇ ਬਾਕੀ ਹਾਂ ਬਾਕੀ ਬਾਈ ਦੇ ਉਦੋਂ ਸਾਰੇ ਪਸ਼ੂ ਹੀ ਖਾਲੀ ਸੀਗੇ ਜੀ ਜਦੋਂ ਮੈਂ ਸ਼ੁਰੂ 'ਚ ਵਿਜ਼ਿਟ ਕੀਤੀ ਆ। ਹੁਣ ਉਹ ਸਾਹਮਣੀ ਗਾਂ ਇੱਕ ਗੱਭਣ ਸੀਗੀ ਆ ਜਿਹੜੀ ਤੁਸੀਂ ਦੇਖ ਰਹੇ ਆ ਡੱਬੀ, ਠੀਕ ਆ। ਆਹ ਗਾਂ ਵੀ ਬਾਈ ਦੀ ਗੱਭਣ ਆ ਜੀ, ਠੀਕ ਆ। ਤੇ ਆਹ ਵੀ ਗੱਭਣ ਆ ਮਨਦੀਪ ਨਾ, ਆਹ ਸਾਹਮਣੀ।
ਇਹ ਤਾਂ ਆਪਾਂ ਵੀਰੇ ਟ੍ਰੀਟਮੈਂਟ ਚੱਲਦਾ ਵਾ, ਆਹ ਗੱਭਣ ਆ ਇੱਧਰ।
ਅੱਛਾ ਆਹ ਸਾਹਮਣੀ ਗੱਭਣ ਆ, ਹਾਂ ਇਹਦੇ ਦਾ ਟ੍ਰੀਟਮੈਂਟ ਹੁਣ ਕੀਤਾ। ਆਹ ਸਾਹਮਣੀ ਡੱਬੀ ਹੈ ਨਾ, ਉਹ ਨਵੀਂ ਲਿਆਂਦੀ ਹੈ।
ਹਾਂ, ਆਹ ਚੱਲਦਾ, ਉਹ ਨਵੀਂ ਲਿਆਂਦੀ ਆਪਾਂ, ਉਹ ਰਾਤ ਰਾਤ ਸੂਈ ਆ,
ਮੰਨ ਲਓ ਉਦੋਂ ਮੈਨੂੰ ਲੱਗਦਾ ਜਦੋਂ ਮੈਂ ਆਇਆ ਉਦੋਂ ਸਪਲੀਮੈਂਟ ਦੀ ਥੋੜੀ ਜਿਹੀ ਕਮੀ ਸੀਗੀ ਹੈ ਨਾ।
ਉਹਦੇ ਕਰਕੇ ਸੀ ਵੀਰੇ। ਹਾਂ
ਹਾਂ ਵੀ ਮੰਨ ਲਓ ਹੀਟ 'ਚ ਖੁੱਲ ਕੇ ਆਉਂਦੀਆਂ ਨਹੀਂ ਸੀ ਜੀ।
ਹਾਂ,
ਆਹ ਗਾਂ ਆਪਾਂ ਚੈੱਕ ਕਰਕੇ ਮੈਂ ਬਾਈ ਨੂੰ ਸਪਲੀਮੈਂਟ ਲਿਖਤਾ ਸੀ। ਇਹ ਗਾਂ ਵੀ ਗੱਭਣ ਹੋ ਚੁੱਕੀ ਹੈ ਜੀ, ਠੀਕ ਹੈ। ਤੇ ਆਹ ਗਾਂ ਵੀ ਗੱਭਣ ਹੋ ਚੁੱਕੀ ਹੈ। ਫੇਰ ਹੀ ਬਾਈ ਦਾ ਮਨ ਵਧਿਆ ਤੇ ਇਹਨਾਂ ਨੇ ਉਹ ਗਾਂ ਹੁਣ ਖਰੀਦ ਕੇ ਲਿਆਂਦੀ ਹੈ ਜੀ, ਉਹ ਜਿਹੜੀ ਸਾਹਮਣੇ ਜਗਰਾਉਂ ਮੰਡੀ ਤੋਂ ਲਈ ਹੈ। ਉਹ ਕਿੰਨੇ ਦੀ ਖਰੀਦੀ ਹੈ ਮਨਦੀਪ?
ਉਹ ਆਪਾਂ ਨੂੰ 50 ਦੀ ਪੈ ਗਈ।
50 ਦੀ ਪੈ ਗਈ, ਹਿਸਾਬ ਨਾਲ ਹੀ ਮਿਲ ਗਈ ਹੈ ਨਾ।
ਹਾਂ, ਹਿਸਾਬ ਨਹੀਂ ਮਿਲ ਗਿਆ, ਆਪਾਂ ਲਾਉਣੇ ਇੰਨੇ ਨੇ ਪੈਸੇ ਡਾਕਟਰ, ਹੁਣ ਆਪਾਂ ਆਪ ਤਿਆਰ ਕਰਾਂਗੇ।
ਹਾਂ ਇੱਕ ਗੱਲ ਸਭ ਤੋਂ ਸੋਹਣੀ ਹੈ ਬਾਈ ਦੀ ਵੀ ਇਹਨੇ ਬਾਹਲੇ ਪੈਸੇ ਨਹੀਂ ਪਸ਼ੂਆਂ ਤੇ ਲਾਏ। ਆਹ ਗਾਂ ਤੋਂ ਇਹਦਾ ਮਨ ਬਾਈ ਦਾ ਮੁੜ ਗਿਆ ਸੀ, ਬਹੁਤ ਚੰਗੀ ਗਾਂ ਸੀਗੀ।
ਉਹ ਵੀ ਡਾਕਟਰ ਆਇਆ ਨਾ, ਚੱਲ ਆਪਾਂ ਨੌ ਡਾਕਟਰ ਕਿਸੇ ਦਾ ਨਹੀਂ ਲੈਣਾ, ਪਰ ਉਹ 1.5 ਮਹੀਨੇ ਦੀ ਗੱਭਣ ਤੇ ਟੀਕਾ ਭਰ ਗਿਆ ਸੀਗਾ।
ਹਾਂ ਹਾਂ ਹਾਂ। ਅੱਛਾ 1.5 ਮਹੀਨੇ ਦੀ ਗੱਭਣ ਦੇ,
ਉਦੋਂ ਬਾਅਦ ਇਹ ਲੋਟ ਹੀ ਨਹੀਂ ਆਈ।
ਠੀਕ ਹੈ ਠੀਕ ਹੈ।
ਹਾਂ, ਉਹ 12 ਮਹੀਨੇ, 12 ਘੰਟਿਆਂ ਬਾਅਦ, 15 ਘੰਟਿਆਂ ਬਾਅਦ ਦੱਸਣ ਲੱਗ ਗਈ ਵੀ ਬੱਚਾ ਸਿੱਟੂਗੀ।
ਹਾਂ ਬੱਚਾ ਸਿੱਟੂਗੀ,
ਬਸ 24 ਘੰਟਿਆਂ ਬਾਅਦ ਅੰਦਰ ਸਾਫ਼ ਕਰਤਾ ਜੀ ਇਹਨੂੰ।
ਅੰਦਰੋਂ ਸਾਫ਼ ਕਰਤਾ ਉਦੋਂ।
ਉਦੋਂ ਬਾਅਦ ਇਨਫੈਕਸ਼ਨ ਹੋ ਗਈ, ਬੁਖਾਰ ਹੋ ਗਿਆ ਫਿਰ ਤਾਂ ਨਹੀਂ, ਆਹ ਦਿਨਾਂ 'ਚ ਸੂੰਦੀ ਸੀ ਇਹ।
ਹਾਂ ਸਰਕਲ ਜਿਹਾ ਟੁੱਟ ਗਿਆ ਨਾ। ਨਹੀਂ ਸੂੰਦੀ ਸੀ, ਹਾਂ ਸਰਕਲ ਪੂਰਾ ਸੋਹਣਾ ਬਣਾਇਆ ਹੋਇਆ ਸੀ।
ਹਾਂ, ਮੈਂ ਆ ਹਾਂ 1.5 ਮਹੀਨੇ 'ਚ ਮੈਂ ਆ ਗੱਭਣ ਕਰਾਤੀ ਸੀ ਵੀ ਆਹ ਦਿਨਾਂ 'ਚ ਸੂ ਪਈ।
ਹਾਂ ਅੱਛਾ ਆਹ ਦਿਨਾਂ ਚ ਸੂ ਪਏ।
ਡੇਢ ਸੂਣ ਤੋਂ ਬਾਅਦ 1.5 ਮਹੀਨੇ ਬਾਅਦ ਇੱਕ ਵਾਰੀ 'ਚ ਹੀ ਰਹਿ ਗਈ ਸੀ।
ਅੱਛਾ ਇੱਕੇ ਵਾਰੀ ਚ ਰਹਿ ਗਈ ਸੀਗੀ। ਅੱਛਾ ਅੱਛਾ, ਫਿਰ ਤੁਸੀਂ ਜਦੋਂ 1.5 ਮਹੀਨੇ ਤੇ ਬਈ ਇਹ ਮੰਨ ਲਓ ਟੀਕਾ ਭਰਿਆ ਗਿਆ, ਉਦੋਂ ਕੋਈ ਇਹਨੇ ਦਿੱਤਾ ਸੀ, ਕੋਈ ਤਾਰਾਂ ਤੂਰਾਂ ਦਿੱਤੀਆਂ?
ਹਾਂ, ਪਹਿਲਾਂ ਆਪਾਂ ਦਵਾਈ ਧਰਾਉਂਦੇ ਹੁੰਦੇ ਆ ਪਹਿਲਾਂ ਹਰੇਕ ਦੀ 20 25 ਕੁ ਦਿਨਾਂ ਬਾਅਦ।
ਅੱਛਾ, ਜਦੋਂ 1.5 ਮਹੀਨੇ ਤੁਸੀਂ ਸੱਦਿਆ ਕਿਸੇ ਨੂੰ ਤੇ ਉਦੋਂ ਬਈ ਤਾਰਾਂ ਸੀਗੀਆਂ?
ਉਦੋਂ ਤਾਰਾਂ ਸੀਗੀਆਂ, ਹੁਣ ਆਪਾਂ ਨੂੰ ਤਾਂ ਕੀ ਪਤਾ ਲੱਗਦਾ ਵੀ ਤਾਰਾਂ ਦੀ ਸੀ ਕਿਵੇਂ।
ਹਾਂ ਹਾਂ
ਡਾਕਟਰ ਨੇ ਦੱਸਿਆ, ਮੈਂ ਕੋਈ ਵੀ ਆਉਂਦਾ ਵੀ ਡਾਕਟਰ ਆਪਣੇ ਕੋਲ ਵੀ ਹੁਣ ਵੀ ਵਧੀਆ ਆਉਂਦਾ, ਚਲੋ ਉਹ ਤਾਂ ਬਦਲਤਾ ਜਿਹੜਾ ਪਹਿਲਾਂ ਸੀਗਾ, ਹੁਣ ਜਿਹੜਾ ਆਉਂਦਾ ਡਾਕਟਰ ਉਹ ਵੀ ਆਪਣਾ ਵਧੀਆ ਆਉਂਦਾ ਵਾ, ਵਧੀਆ ਤੇ ਉਹ ਪ੍ਰੇਮ ਆ।
ਹਾਂ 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 ਹਾਂ,
ਹੁਣ ਹਰੇਕ ਨੂੰ ਆਪਾਂ ਐਂ ਕਹੀਦਾ ਵੀ ਪਹਿਲਾਂ ਡਾਕਟਰ ਸਾਹਿਬ ਹੀਟ ਚੈੱਕ ਕਰ ਲਓ, ਹੁਣ ਆਪਾਂ ਨੂੰ ਤਾਂ ਕੀ ਪਤਾ ਲੱਗਦਾ ਬਾਹਰ ਖੜੇ ਨੂੰ, ਡਾਕਟਰ ਸਾਹਿਬ ਨੇ ਜਾਂ ਤੁਸੀਂ ਦੱਸਣਾ ਹੁੰਦਾ ਵੀ ਅੰਦਰੋਂ ਕਿਵੇਂ ਆ।
ਚੈੱਕ ਕਰ ਲਓ। ਹਾਂ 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 ਹਾਂ, ਸਹੀ ਹੈ, ਦੱਸਣਾ। ਹਾਂ, ਸਹੀ ਹੈ, ਸਹੀ ਹੈ ਬਾਈ।
ਬਾ ਉਹ ਕਹਿੰਦਾ ਹੀਟ ਫੁੱਲ ਚ ਆ।
ਅੱਛਾ,
ਮੈਨੂੰ ਫੇਰ ਮੈਂ ਹੀਟ, ਚਲ ਮੈਂ ਕਿਹਾ ਚਲੋ ਤੁਹਾਨੂੰ ਪਤਾ ਹੱਥ ਪਾਇਆ ਉਹਨੇ ਆਪਣੇ ਗੰਨ ਵੀ ਥੋੜਾ ਟਾਈਮ ਲਿਆ ਉਹਨੇ ਕ੍ਰੋਸ ਕਰਨ ਨੂੰ, ਕਿਉਂ ਹੀਟ ਹੈ ਹੀ ਨਹੀਂ ਸੀ, ਜੇ ਮੂੰਹ ਖੁੱਲਾ ਉਹ ਫੇਰ ਹੀ ਆ।
ਹਾਂਜੀ ਹਾਂਜੀ, ਠੀਕ ਹੈ। ਹੀਟ ਹੈ ਹੀ ਨਹੀਂ ਸੀ ਤੇ ਉਹ ਫਲ ਸੱਟ ਗਏ ਆ।
ਬਸ ਹੁਣ ਕਰਕੇ ਇੱਕ ਹਾਰਮੋਨ ਨਾਲ ਲੱਗ ਗਿਆ ਨਾੜ 'ਚ, ਬਸ ਉਹਦੇ ਕਰਕੇ ਜੇ ਇਕੱਲਾ ਤਕਰੀਬਨ ਟੀਕਾ ਹੀ ਭਰਿਆ ਹੁੰਦਾ ਭਲਾ ਨਾ ਹੀ ਛੱਡਦੀ।
ਹਾਂ ਹਾਂ, ਨਹੀਂ ਟੀਕੇ ਨੇ ਸੱਟ ਜਾਣਾ ਹੀ ਫਲ ਤਾਂ ਬਾਈ।
ਹਾਂ, ਇੱਕ ਉਹ ਨਾੜ ਵਾਲਾ ਟੀਕਾ ਲੱਗ ਗਿਆ ਨਾਲ, ਬਸ ਉਹਦੇ ਕਰਕੇ ਹੀ ਹੋ ਗਿਆ।
ਹਾਂ, ਨਾਲ ਵਾਲਾ ਟੀਕਾ ਲੱਗ ਗਿਆ। ਚਲੋ ਜਾਣ ਕੇ ਤਾਂ ਨਹੀਂ ਕੋਈ ਕਰਦਾ, ਚਲੋ ਹੋ ਗਿਆ ਨਾ।
ਹਾਂ, ਚਲੋ ਕੁਦਰਤੀ ਹੋ ਗਿਆ।
ਹਾਂ, ਕੁਦਰਤੀ ਹੋ ਗਿਆ।
ਹਾਂ, ਬਾਕੀ ਆਪਾਂ ਨੂੰ ਹਾਂ
ਟਾਈਮ ਥੋੜਾ ਸੀ ਨਾ, ਇੱਕ ਥੋੜੀ ਜਿਹੀ ਗਾਂ ਵੱਡੀ ਆ ਬਈ। ਸੋਡਾ ਚਲੋ ਲਾਸ ਹੋ ਗਿਆ, ਤੁਹਾਨੂੰ ਇਹ ਲੱਗਿਆ ਵੀ ਜੇ ਇਹ ਗਾਂ 'ਚ ਕੋਈ ਦਿੱਕਤ ਆ ਜਾਂਦੀ ਕੱਲ ਨੂੰ, ਇਹ ਮੰਨ ਲਓ ਡੈਥ ਆਫ ਜਾ ਵੜਦੀ, ਤਾਂ ਫਿਰ ਤੁਹਾਡਾ ਮਨ ਟੁੱਟ ਜਾਣਾ ਸੀਗਾ।
ਹਾਂ, ਸਹੀ ਗੱਲ ਆ, ਸਹੀ ਟੁੱਟ ਹੀ ਜਾਂਦਾ। ਮੈਂ ਲਈ ਸਾਰਿਆਂ ਨੂੰ ਮਹਿੰਗੀ ਇਹੀ ਸੀ, ਮੈਂ ਤਾਂ ਵੱਡੀ ਲੈ ਲਈ, ਇੱਕ ਇੱਕ ਦੁੱਧ ਚੰਗਾ ਸੀ, ਮੈਂ ਚੱਲ ਗਾਹਾਂ ਆਪਦੀ ਬੱਸੀ ਬੁੱਸੀ ਤਾਂ।
ਸਾਰਿਆਂ ਤੋਂ ਮਹਿੰਗੀ ਆ। ਕਿੰਨੇ ਪੈਸੇ ਹੁਣ ਤਾਈਂ ਮਨਦੀਪ ਲਾਤੇ ਬਈ ਸਣੇ ਸ਼ੈੱਡ should ਦੇ?
ਸਣੇ ਆਪਣਾ ਲੱਗ ਗਿਆ ਹੋਊ 8-9 ਲੱਖ ਰੁਪਏ ਜੀ।
ਮੰਨ ਲਓ ਲਾਏ ਕਿਸ਼ਤਾਂ ਜਾਣਾ।
ਹਾਂ, ਲਾਏ ਕਹਿਤਾ ਜਿਵੇਂ ਉਹ ਹੁਣ ਲਿਆਂਦੀ ਆ, ਐ ਪਾ ਪਾ ਲਿਆਂਦੀਆਂ ਬਾਅਦ ਚੋਂ ਆਹ ਲੈ ਲਈਆਂ।
ਹਾਂ, ਜਿਵੇਂ ਆਹ 20 ਦੀਆਂ ਲੈ ਲਈਆਂ ਜਾਂ ਉਹ ਲੈ ਲਈ ਹਨਾ, ਫਿਰ ਆਹ ਵੈੜ ਲੈ ਲਈ ਹਨਾ, ਇਹਦੀ ਮਾਂ ਤੂੰ ਵੇਚਤੀ ਹਨਾ।
ਹਾਂ, ਆਹ ਲੈ ਲਈ ਸੀ। ਹਾਂ, ਆਹ ਇਹ ਜੋੜਾ ਹੀ ਲਿਆਂਦਾ ਸੀਗਾ ਉਹ।
ਅੱਛਾ, ਉਹ ਵੇਚਤੀ ਤੇ ਇਹ ਰੱਖ ਲਈ।
ਹਾਂ, ਉਹ ਵੇਚਤੀ ਆ।
ਮੰਨ ਲਓ ਤੁਸੀਂ ਇਹਦੇ ਕਰਕੇ ਹੀ ਲਈ ਸੀ।
ਇਹਦੇ ਤੇ ਪੈਸੇ ਲਾਏ ਸੀ, ਇਹਦੀ ਮਾਂ ਤੇ ਨਹੀਂ ਲਾਏ ਸੀ ਆਪਾਂ।
ਅੱਛਾ ਅੱਛਾ, ਇਹਦੇ ਤੇ ਲਾਏ ਸੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਮੈਨੂੰ ਆਣਾ ਚੱਲ ਜਿੰਨੀ ਕੁ ਪਰਖ ਆਪ ਨੂੰ ਉਨੀ ਕੁ ਮੈਨੂੰ ਵਧੀਆ ਲੱਗੀ ਇਹ।
ਨਹੀਂ ਨਹੀਂ, ਵਧੀਆ ਵੈੜ ਆ।
ਹਾਂ,
ਸਟੈਪ ਬਾਏ ਸਟੈਪ ਬਾਈ ਨੇ ਕੰਮ ਕੀਤਾ ਕਰਕੇ ਜੀ ਅੱਜ ਸਕਸੈਸ ਵੀ ਆ ਦੇਖੋ। ਠੀਕ ਹੈ, ਇੱਕੇ ਵਾਰੀ ਚ ਗਾਵਾਂ ਲੈ ਆਉਂਦਾ ਸ਼ਾਇਦ ਨਾ ਸਾਂਭ ਸੰਭਾਲ ਦਾ ਪਤਾ ਲੱਗਦਾ। ਹੁਣ ਬਾਈ ਨੂੰ ਤਰੀਕਾ ਵੀ ਆ ਗਿਆ, ਪਤਾ ਵੀ ਲੱਗ ਗਿਆ ਕਿਹੜਾ ਸਪਲੀਮੈਂਟ ਪਾਉਣਾ ਕਿਹੜਾ ਨਹੀਂ। ਸਪਲੀਮੈਂਟ ਬਿਨਾ ਗਾਵਾਂ ਦਾ ਕੋਈ ਹੱਲ ਨਹੀਂਗਾ ਜੀ। ਉਹ ਤੁਸੀਂ ਗਾਵਾਂ ਹੁਣ ਚਮਕ ਚੈੱਕ ਕਰ ਸਕਦੇ ਆ, ਉਦੋਂ ਦੀ ਵੀਡੀਓ ਚਲੋ ਆਪਾਂ ਨਹੀਂ ਬਣਾਈ।
ਬਾ ਹੁਣ ਨਾ ਇਹ ਨਵਾਈਆਂ ਨਹੀਂ ਡਾਕਟਰ, 2-3 ਦਿਨ ਹੋ ਗਏ।
ਹਾਂ, ਹੁਣ ਤੁਸੀਂ ਪਸ਼ੂਆਂ ਦੀ ਚਮਕ ਐ ਪੂਰੀ ਵਧੀਆ ਜੀ। ਠੀਕ ਹੈ, ਤੇ ਪਸ਼ੂ ਗੱਭਣ ਵੀ ਆਹ ਗਾਂ ਤਾਂ ਬਾਈ ਦੀ ਡਰਾਈ ਆ। ਚਲੋ ਇਹ ਸ਼ੁਰੂ 'ਚ ਗੱਭਣ ਸੀਗੀ, ਇਹਦਾ ਜਿਵੇਂ ਹੁਣ ਥਣ ਘੱਟ ਐ, ਇਹਨੂੰ ਵਾਈਟ ਮੈਚ ਵਗੈਰਾ ਦੇ ਕੇ ਇਹਨੇ ਸੈੱਟ ਹੋ ਜਾਣਾ। ਠੀਕ ਹੈ, ਆਹ ਗਾਂ ਵੀ ਬਾਈ ਦੀ ਗੱਭਣ ਆ ਜੀ। ਠੀਕ ਹੈ, ਦੋ ਹੋ ਗਈਆਂ ਜੀ। ਆਹ ਚਲੋ ਹੋ ਜਾਣੀ ਆ, ਕੋਈ ਟੈਨਸ਼ਨ ਨਹੀਂ ਇਹ ਗਾਂ ਦੀ, ਕੋਈ ਪ੍ਰੋਬਲਮ ਨਹੀਂ। ਆਹ ਵੀ ਗੱਭਣ ਆ ਜੀ। ਠੀਕ ਹੈ, ਤਿੰਨ ਗਾਵਾਂ ਗੱਭਣ ਹੋ ਗਈਆਂ, ਇੱਕ ਵਹਿੜ ਗੱਭ ਹੋ ਗਈ ਜੀ, ਇੱਕ ਗਾਂ ਬਾਈ ਕੋਲੇ ਸੂਈ ਆ ਤੇ ਸਿਰਫ ਦੋ ਰਹਿ ਗਈਆਂ। ਇਹਨੂੰ ਆਪਾਂ ਕਰ ਹੀ ਦੇਣਾ ਤੇ ਆਹ ਵੀ ਗੱਭਣ ਹੋ ਹੀ ਜਾਣੀ ਆ, ਕੋਈ ਟੈਨਸ਼ਨ ਨਹੀਂ ਜੀ। ਠੀਕ ਹੈ, ਸਟੈਪ ਬਾਏ ਸਟੈਪ ਕੀਤਾ ਕਰਕੇ ਕੰਮ ਸੈੱਟ ਹੋ ਗਿਆ। ਜਦੋਂ ਬਾਈ ਦੀਆਂ ਉਹ ਵੱਛੀਆਂ ਤੇ ਉਹ ਵਹਿੜਾਂ ਸੂ ਪੈਣਗੀਆਂ ਤੇ ਬਸ ਉਦੋਂ ਪੂਰਾ ਵਧੀਆ ਫਾਰਮ ਬਣ ਜਾਣਾ। ਹੁਣ ਜੇ ਮੇਰੇ ਹਿਸਾਬ ਨਾਲ ਬਾਈ ਨੂੰ ਪਸ਼ੂ ਕੋਈ ਲੈਣ ਦੀ ਲੋੜ ਨਹੀਂ ਗੀ। ਹੁਣ ਤਾਂ ਮਨਦੀਪ ਕੋਈ ਨਹੀਂ ਮੇਰੇ ਹਿਸਾਬ ਨਾਲ ਲੈਣਾ ਕਿ ਇੱਕ ਅੱਧੀ ਗਾਂ ਖਰੀਦਣੀ ਹੈ
ਨਹੀਂ ਲਵਾਂਗੇ ਡਾਕਟਰ, ਹੁਣ ਕੰਮ ਆਇਆ ਉਹ ਆਉਂਦੇ ਨੂੰ ਪਰਲੀ ਖੁਰਨੀ ਵੀ ਭਰ ਦਾਂਗੇ, ਛੱਤ ਢਾਈ ਵੀ ਆਪਾਂ ਨੂੰ ਇਹ ਬੱਸੀਆਂ ਪਰੇ ਕਰ ਦਾਂਗੇ, ਆਹ ਦੋਨੇ ਪਾਸੇ ਇੰਨੀਆਂ ਬਹਿਣਾ ਪਰਲੇ ਪਾਸੇ ਕਰ ਦਾਂਗੇ, ਉੱਧਰ ਵੀ ਕਰ ਦਾਂਗੇ, ਕਰਾਂਗੇ ਕਰਾਂਗੇ।
ਫੇਰ ਵਧਾਉਣਾ ਹੈ, ਭਰਨੀ ਹੈ। ਅੱਛਾ, ਭਰ ਲਈ। ਹਾਂ, ਮੰਨ ਲਓ ਵੀ ਗਾਵਾਂ ਇੱਧਰ ਵੀ ਤੇ ਉੱਧਰ ਵੀ, ਮੰਨ ਲਓ 15 ਕੁ ਪਸ਼ੂ ਦੁੱਧ ਵਾਲੇ ਕਰ ਦੇਣੇ ਆ।
ਹਾਂ, ਹੁਣ ਜਨਵਰੀ ਫਰਵਰੀ ਤੱਕ ਕਰ ਦਾਂਗੇ, ਕਰਾਂਗੇ ਇੱਕ ਇੱਕ ਦੋ ਦੋ
ਹਾਂ ਵੀ ਜਦੋਂ ਤੁਸੀਂ ਇੱਕ ਇੱਕ ਦੋ ਦੋ ਕਰਕੇ ਵੀ ਜਦੋਂ ਆਪਾਂ ਕਰਨਾ ਹੀ ਆ ਕੰਮ। ਹੁਣ ਕਿੰਨਾ ਦੁੱਧ ਮਨਦੀਪ ਪਾਈ ਜਾਂਦਾ ਬਾਈ?
ਹੁਣ ਤਾਂ ਡਾਕਟਰ ਥੋੜਾ ਹੀ ਆ, ਬਸ ਆ ਤਿੰਨ ਕੀ ਦਿੰਦੀਆਂ ਵਾ, 25-26 ਕਿਲੋ ਹੀ ਆ।
ਆਪ ਦਾ ਖਰਚਾ ਕੱਢੀ ਜਾਂਦੀਆਂ।
ਆਪ ਦਾ ਹੀ ਕੱਢਦੀਆਂ, ਬਾਕੀ ਹੁਣ ਇੰਨਾ ਮੈਂ ਦੁੱਧ ਦਾ ਨਹੀਂ ਕਰਿਆ ਵਾਲਾ ਆਪਾਂ ਨੂੰ ਵੀ ਗੱਭਣ ਹੋ ਜਾਣ।
ਗੱਭਣ ਹੋ ਜਾਣ, ਹਾਂ।
ਆਪਾਂ ਨੂੰ ਛੱਡਣ ਨਾਲੋਂ।
ਕੀ ਰੇਟ ਇੱਥੇ ਦੁੱਧ ਪੈ ਜਾਂਦਾ ਬਾਈ?
ਆਪਣਾ ਡਾਕਟਰ 39 ਕੁ ਰੁਪਏ ਹੁਣ ਅੱਜ ਦੀ ਘੜੀ ਜਾਂਦਾ ਵੀ।
ਸਹੀ ਆ, ਹਾਂ।
ਉਹ ਆਪਣਾ ਦੁੱਧ
ਤੇ ਸਪਲੀਮੈਂਟ ਉਦੋਂ ਕੀ ਕੀ ਪਹਿਲਾਂ ਲੈ ਕੇ ਗਏ? ਸ਼ਾਇਦ ਇੱਕ ਬਾਈਪਾਸ ਫੈਟ ਸੀ, ਮਿਨਰਲ ਮਿਕਸਚਰ ਸੀ, ਹਨਾ?
WhatsApp ਤੇ ਹੈਗਾ ਮੇਰੇ।
ਹਾਂ ਹਾਂ, ਹੈਗਾ, ਹਾਂ ਹਾਂ। ਉਹਦੇ ਨਾਲ ਚਲੋ ਸਕਸੈਸ ਹੋ ਗਿਆ ਕੰਮ ਆਪਣਾ, ਸਹੀ ਹੋ ਗਿਆ। ਕਿਉਂ ਮੰਨ ਲਓ ਸਪਲੀਮੈਂਟ ਬਿਨਾ ਪਸ਼ੂ ਪਹਿਲਾਂ ਲਿੱਸੇ ਬਹੁਤ ਸੀ ਆਪਣੇ।
ਉਹੀ ਆ ਘਾਟ ਚ। ਆਪਾਂ ਦੁੱਧ ਚੋਈ ਜਾਂਦੇ, ਫੀਡ ਪਾਈ ਜਾਂਦੇ ਇਕੱਲੀ।
ਉਸ ਤੋਂ ਬਾਅਦ ਵਧੀਆ ਹੀਟ ਚ ਆ ਕੇ ਇੱਕੇ ਵਾਰੀ ਚ ਰਹੇਗਾ ਇਹ?
ਹਾਂ ਹਾਂ, ਇੱਕ ਵਾਰੀ।
ਇੱਕੇ ਵਾਰੀ ਚ ਰਹੇਗਾ, ਠੀਕ ਹੈ।
ਨਹੀਂ ਆਪਾਂ।
ਬਸ ਐ ਸਟੈਪ ਬਾਏ ਸਟੈਪ ਕੰਮ ਕਰੋਗੇ ਤਾਂ ਸਹੀ ਹੈ ਜੀ। ਜਿਵੇਂ ਉਹ ਕਰਮਿੱਟੀ ਵਾਲੇ ਬਾਈ ਦਾ ਤੁਹਾਨੂੰ ਦੱਸਿਆ ਸੀਗਾ ਹਨਾ, ਵੀ ਉਹਨੂੰ ਚਲੋ ਮੰਨ ਲਓ ਸਪਲੀਮੈਂਟ ਬਾਰੇ ਨਹੀਂ ਪਤਾ ਸੀ, ਬਾਈ ਨੂੰ ਵੀ ਸ਼ੁਰੂ 'ਚ ਨਹੀਂ ਪਤਾ ਸੀਗਾ, ਪਰ ਚਲੋ ਜਦੋਂ ਆਪਣੀ ਵਿਜ਼ਿਟ ਹੋਈ ਬਾਈ ਨੂੰ ਸਾਰਾ ਕੁਝ ਕਲੀਅਰ ਹੋ ਗਿਆ, ਦੱਸਤਾ, ਤੇ ਅੱਜ ਬਾਈ ਸਕਸੈਸ ਆ। ਅੱਜ ਦੀ ਡੇਟ 'ਚ ਬਾਈ ਪੂਰਾ ਸਕਸੈਸ ਆ। ਰੱਬ ਸੁੱਖ ਰੱਖੇ, ਮਾਲਕ ਹਰੇਕ ਬੰਦੇ ਨੂੰ, ਮੈਂ ਤਾਂ ਕਹਿੰਦਾ ਫਾਰਮਰ ਨੂੰ ਤਰੱਕੀ ਬਖਸ਼ੇ। ਤੇ ਪਰ ਸਟੈਪ ਬਾਏ ਸਟੈਪ ਕੰਮ ਕਰੋਗੇ ਤਾਂ ਸਹੀ ਰਹੋਗੇ ਜੀ। ਇਕੱਠੇ ਪੈਸੇ ਚੱਕ ਕੇ ਲੋਨ ਕਰਾ ਕੇ ਲਾਓਗੇ ਜਾਂ ਕੁਝ ਵੀ ਹੈ, ਫਿਰ ਤੁਹਾਡੇ ਤੇ ਸਟ੍ਰੈਸ ਵੀ ਰਹਿਣਾ ਤੇ ਪਸ਼ੂ ਵੀ ਖਰਾਬ ਕਰ ਲਓਗੇ। ਜਦੋਂ ਪਤਾ ਵੀ ਕਿਸ਼ਤ ਭਰਨੀ ਹੈ 22-23 ਹਜ਼ਾਰ ਰੁਪਏ, ਫਿਰ ਪਸ਼ੂ ਨੂੰ ਪਾਊਡਰ ਵੀ ਨਹੀਂ ਪੈਂਦਾ, ਫੀਡ ਵੀ ਨਹੀਂ ਚੰਗੀ ਤਰ੍ਹਾਂ ਪੈਂਦੀ, ਫਿਰ ਥੋੜਾ ਜਿਹਾ ਬੰਦਾ ਕਿਰਸ ਵਾਲੇ ਪਾਸੇ ਜਾਂਦਾ। ਕੰਮ ਥੋੜਾ ਕਰ ਲਓ, ਦੋ ਤਿੰਨ ਪਸ਼ੂਆਂ ਤੋਂ ਕਰ ਲਓ, ਪਰ ਕਰੋ ਵਧੀਆ, ਤੇ ਥੋੜੇ ਦੁੱਧ ਵਾਲੇ ਪਸ਼ੂਆਂ ਤੋਂ ਸ਼ੁਰੂ ਕਰੋ। ਜਿਵੇਂ ਬਾਈ ਨੇ 50-50, 60-60 ਹਜ਼ਾਰ ਰੁਪਏ ਦੀਆਂ ਗਾਵਾਂ ਹੀ ਲਈਆਂ। ਚਲੋ ਇੱਕ ਗਾਂ ਤੇ ਜ਼ਰੂਰ ਬਾਈ ਨੇ ਵੱਧ ਪੈਸੇ ਲਾਏ ਆ। ਜਿਵੇਂ ਹੁਣ ਆਹ ਗਾਂ ਕੋਈ ਮਾੜੀ ਨਹੀਂ, 50,000 ਰੁਪਏ ਚ ਬਾਈ ਨੂੰ ਪਈ ਆ। ਕਿੰਨਾ ਦੁੱਧ ਦੇ ਰਹੀ ਹੈ?
ਹੁਣ ਤਾਂ ਇਹ ਰਾਤ ਹੀ ਹੋਈ ਆ ਡਾਕਟਰ, ਦੋ ਚਵਾਈਆਂ ਹੀ ਹੋਈਆਂ।
ਅੱਛਾ, ਦੋ ਹੀ ਹੋਈਆਂ, ਠੀਕ ਹੈ। ਪੂਰੀ ਚੰਗੀ ਗਾਂ ਮਿਲੀ ਹੈ ਬਾਈ, ਸਹੀ ਰੇਟ 'ਚ ਮਿਲੀ ਹੈ ਬਾਈ ਨੂੰ, ਵਧੀਆ।
ਲਾਉਣੀ ਇੰਨੇ ਆ ਹੁਣ ਆਪਾਂ।
ਹਾਂ, ਲਾਉਣੇ ਹੀ ਇੰਨੇ ਆ, ਹਾਂ।
ਫੀਡ ਆਪ ਹੀ ਕਰਾਂਗੇ।
ਆਪ ਹੀ ਕਰਨੀ ਆ, ਹਾਂ ਹਾਂ ਬਾਈ। 20 ਵਿਊ ਵਾਲੀਆਂ ਹੀ ਵੱਧ ਤੋਂ ਵੱਧ ਰੱਖਣਗਾ ਆਪਾਂ।
20 ਇਹਨੇ ਦੇਈ ਦੇਣਾ ਆਰਾਮ।
ਹਾਂ ਹਾਂ, 20 ਤੋਂ ਵੱਧ ਨਾ ਲਈ ਬਾਈ। ਹਾਂ, ਕਿਉਂ ਨਵੇਂ ਕੰਮ 'ਚ ਨਾ 20 ਤੋਂ ਵੱਧ ਨਹੀਂ ਚਾਹੀਦਾ। ਫਿਰ ਆਪ ਦੀ ਬਰੀਡ ਤਿਆਰ ਕਰਾਂਗੇ ਚੰਗੇ ਟੀਕੇ ਟੂਕੇ ਭਰ ਕੇ।
ਸਹੀ ਗੱਲ ਹੈ।
ਹਾਂ, ਧੰਨਵਾਦ ਜੀ। ਵੀਡੀਓ ਨੂੰ ਚੰਗੀ ਲੱਗੇ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।